ਗੁਰਦਾਸਪੁਰ ਦੇ ਐਸਡੀਐਮ ਦਫ਼ਤਰ ਦੀਨਾਨਗਰ ਵਿਖੇ ਵਾਲ ਆਫ ਫੇਮ ਸਥਾਪਿਤ ਕੀਤੀ ਗਈ ਹੈ, ਜਿਸ ਦਾ ਉਦਘਾਟਨ ਡਿਪਟੀ ਕਮਿਸ਼ਨਰ ਉਮਾ ਸ਼ੰਕਰ ਗੁਪਤਾ ਦੇ ਵੱਲੋਂ ਕੀਤਾ ਗਿਆ। ਇਸ ਮੌਕੇ ਤੇ ਉਹਨਾਂ ਦੇ ਨਾਲ ਵਧੀਕ ਡਿਪਟੀ ਕਮਿਸ਼ਨਰ ਜਨਰਲ ਸ਼੍ਰੀ ਹਰਜਿੰਦਰ ਸਿੰਘ ਬੇਦੀ ਸਮੇਤ ਹੋਰ ਅਧਿਕਾਰੀ ਅਤੇ ਸਮਾਜ ਸੇਵੀ ਵੀ ਹਾਜ਼ਰ ਸਨ। ਡਿਪਟੀ ਕਮਿਸ਼ਨਰ ਸ਼੍ਰੀ ਉਮਾ ਸ਼ੰਕਰ ਗੁਪਤਾ ਨੇ ਕਿਹਾ, ਸਰਹੱਦੀ ਜ਼ਿਲ੍ਹਾ ਗੁਰਦਾਸਪੁਰ ਦੇ ਬਾਸ਼ਿੰਦਿਆਂ ਵੱਖ-ਵੱਖ ਖੇਤਰਾਂ ਦੇ ਵਿੱਚ ਵੱਡੀਆਂ ਮੱਲਾਂ ਮਾਰੀਆਂ ਹਨ, ਜੋ ਕਿ ਨੌਜਵਾਨ ਪੀੜ੍ਹੀ ਦੇ ਲਈ ਪ੍ਰੇਰਣਾ ਸਰੋਤ ਹਨ। ਐਸਡੀਐਮ ਦਫ਼ਤਰ ਦੀਨਾਨਗਰ ਵਿਖੇ ਸਥਾਪਿਤ ਵਾਲ ਆਫ ਫੇਮ ਦੇ ਉੱਪਰ ਦੀਨਾਨਗਰ ਤਹਿਸੀਲ ਦੇ ਨਾਲ ਸੰਬੰਧਿਤ ਵੱਖ-ਵੱਖ ਖੇਤਰਾਂ ਦੇ ਵਿੱਚ ਮੱਲਾਂ ਮਾਰਨ ਵਾਲੀਆਂ ਹਸਤੀਆਂ ਦੀਆਂ ਤਸਵੀਰਾਂ ਲਗਾਈਆਂ ਗਈਆਂ ਹਨ।
ਇਹ ਇੱਕ ਜਿਹੜੀ ਵਾਲ ਆਫ ਫੇਮ ਹੈ, ਇੱਕ ਕੋਈ ਵੀ ਇੱਥੇ ਇੱਕ ਸਾਰੇ ਇੱਕ ਅਟਰੈਕਟਿਵ ਸੋਰਸ ਹੈ, ਕਿਉਂਕਿ ਇਹ ਤੋਂ ਆਪਾਂ ਦੇਖ ਕੇ ਸਾਨੂੰ ਇਨਕਰੇਜਮੈਂਟ ਮਿਲਦੀ ਹੈ ਕਿ ਆਪਾਂ ਵੀ ਇਹਦੇ ਵਿੱਚੋਂ ਇੱਕ ਹੋ ਸਕਦੇ ਹਾਂ, ਕਿ ਆਪਾਂ ਵੀ ਆਪਣੀ ਲਾਈਫ ਵਿੱਚ ਕੁਝ ਇੱਦਾਂ ਦਾ ਅਚੀਵ ਕਰਨਾ ਕਿ ਸਾਡੀ ਫੋਟੋ ਵੀ ਇੱਕ ਦਿਨ ਇੱਥੇ ਲੱਗੇ।
ਮੈਨੂੰ ਬੜਾ ਅੱਛਾ ਲੱਗਿਆ ਕਿ ਸਬ ਡਿਵੀਜ਼ਨ ਦੀਨਾਨਗਰ 'ਚ ਅਸੀਂ ਵਾਲ ਆਫ ਫੇਮ ਦਾ ਉਦਘਾਟਨ ਕੀਤਾ। ਇਹ ਸਾਡੇ ਏਡੀਸੀ ਜਨਰਲ ਸਾਹਿਬ ਨੇ ਪਹਿਲਾਂ ਜ਼ਿਲ੍ਹੇ ਦੇ ਵਿੱਚ ਵੀ ਇਹ ਬਣਵਾਇਆ ਸੀ, ਜਿਹਦਾ ਅਸੀਂ ਉਦਘਾਟਨ ਕੀਤਾ ਸੀ, ਜਿਹਦੇ ਵਿੱਚ ਸਾਰੇ ਜ਼ਿਲ੍ਹੇ ਦੇ ਜਿਹੜੇ ਪ੍ਰੋਮੀਨੈਂਟ ਹਸਤੀਆਂ ਸੀ, ਜਿਨ੍ਹਾਂ ਨੇ ਵੱਖ-ਵੱਖ ਮੈਦਾਨਾਂ ਦੇ ਵਿੱਚ ਬੱਚਿਆਂ ਨੇ ਆਪਣੀ ਮੱਲਾਂ ਮਾਰੀਆਂ ਨੇ, ਅਸੀਂ ਉਹਨਾਂ ਦਾ ਸ਼ੋਕੇਸ ਕੀਤਾ। ਤੇ ਇਸੇ ਤਰ੍ਹਾਂ ਅੱਜ ਦੀਨਾਨਗਰ ਦੇ ਵਿੱਚ ਵੀ ਕੀਤਾ ਵੀ ਜਿਹੜੇ ਦੀਨਾਨਗਰ ਦੇ ਜੋ ਵੀ ਬੱਚੇ ਆ, ਵਸਨੀਕ ਸੀ, ਜਿਨ੍ਹਾਂ ਨੇ ਵੱਖ-ਵੱਖ ਖੇਤਰਾਂ ਦੇ ਵਿੱਚੋਂ ਆਪਣੇ ਪੜ੍ਹ ਕੇ ਜਾਂ ਕੁਝ ਵੀ ਰੁਤਬਾ ਹਾਸਿਲ ਕੀਤਾ ਹੈ, ਉਹਨਾਂ ਦਾ ਅਸੀਂ ਲਗਾਇਆ। ਸਾਡੇ ਏਡੀਸੀ ਜਨਰਲ ਸਾਹਿਬ ਵੀ ਇੱਥੋਂ ਦੀ ਬਿਲੋਂਗ ਕਰਦੇ ਆ ਤੇ ਬੜੀ ਖੁਸ਼ੀ ਹੈ ਕਿ ਇੱਥੇ ਸੇਵਾ ਨਿਭਾ ਰਹੇ ਆ, ਚੰਗਾ ਕੰਮ ਕਰ ਰਹੇ ਆ ਤੇ ਬੜੀ ਖੁਸ਼ੀ ਹੁੰਦੀ ਹੈ ਕਿ ਚਲੋ ਅਸੀਂ ਇਹ ਇਸ ਨਾਲ ਬੜੀ ਮੋਟੀਵੇਸ਼ਨ ਮਿਲਦੀ ਹੈ ਹੋਰ ਬੱਚਿਆਂ ਨੂੰ ਵੀ ਜਿਹੜੇ ਦੇਖਦੇ ਆ ਇੱਥੇ, ਕਿਉਂਕਿ ਸਬ ਡਿਵੀਜ਼ਨ 'ਚ ਹਰ ਤਰ੍ਹਾਂ ਦੇ ਲੋਕ ਆਉਂਦੇ ਨੇ, ਬੱਚੇ ਆਉਂਦੇ ਨੇ। ਜਦੋਂ ਇਸ ਤਰ੍ਹਾਂ ਦੇਖਦੇ ਨੇ ਵੀ ਇਹਨਾਂ ਨੂੰ ਇੰਪੋਰਟੈਂਸ ਮਿਲਦੀ ਹੈ, ਤਾਂ ਉਹਨਾਂ ਦੇ ਵਿੱਚ ਵੀ ਇੱਕ ਜਜ਼ਬਾ ਜਾਗਦਾ ਹੈ ਵੀ ਕੁਝ ਬਣਦਾ ਕਰਨ ਦਾ। ਤੇ ਮੈਨੂੰ ਉਮੀਦ ਹੈ ਕਿ ਇਸ ਨਾਲ ਉਹਨਾਂ ਨੂੰ ਵੀ ਉਤਸ਼ਾਹ ਮਿਲੇਗਾ ਤੇ ਉਹ ਵੀ ਆਪਣੇ ਜੋ ਵੀ ਉਹਨਾਂ ਨੇ ਫੀਲਡ ਚੂਜ਼ ਕੀਤਾ ਹੋਵੇਗਾ, ਉਹਦੇ ਵਿੱਚ ਉਹ ਕਾਮਯਾਬ ਹੋਣਗੇ, ਉਹਦੇ ਵਿੱਚ ਆਪਣਾ ਮੁਕਾਮ ਹਾਸਲ ਕਰਨਗੇ ਤੇ ਹੋ ਸਕਦਾ ਉਹਨਾਂ ਦੀ ਵੀ ਫੋਟੋ ਅਸੀਂ ਆਉਣ ਵਾਲੇ ਸਮੇਂ 'ਚ ਇੱਥੇ ਦੇਖ ਸਕਦੇ। ਸਟਰਗਲ ਕਰਦੇ ਆ, ਬਹੁਤ ਮਿਹਨਤ ਕਰਦੇ ਆ, ਤਾਂ ਹਰ ਕਿਸੇ ਦੀ ਇੱਛਾ ਹੁੰਦੀ ਹੈ ਕਿ ਜੇ ਅਸੀਂ ਕੋਈ ਕਾਮਯਾਬੀ ਮਿਲਦੀ ਆ ਤਾਂ ਕਾਮਯਾਬ ਹਰ ਕੋਈ ਬਣਨਾ ਚਾਹੁੰਦਾ ਇਨਸਾਨ, ਇਹ ਨਹੀਂ ਹੈ, ਬਟ ਕੋਈ ਬਣ ਹੋ ਪਾਉਂਦੇ ਆ, ਕੋਈ ਨਹੀਂ ਹੋ ਪਾਉਂਦੇ। ਬਟ ਇਸ ਤਰ੍ਹਾਂ ਇੱਕ ਪ੍ਰੇਰਨਾ ਮਿਲਦੀ ਹੈ ਕਿ ਉਹਦੇ ਵਿੱਚ ਹਿੰਮਤ ਆਉਂਦੀ ਹੈ ਹਰ ਇਨਸਾਨ ਦੇ ਵਿੱਚ ਵੀ ਮੈਂ ਕੁਝ ਕਰਾਂ, ਤਾਂ ਉਸ ਭਾਵਨਾ ਨੂੰ ਜਗਾਉਣ ਲਈ ਇਹ ਉਪਰਾਲੇ ਕੀਤੇ ਜਾਂਦੇ ਆ, ਤਾਂ ਜੋ ਕਿ ਉਹਨਾਂ ਦੇ ਵਿੱਚ ਇੱਕ ਜਜ਼ਬਾ ਆਵੇ ਤੇ ਆਪਣਾ ਉਹ ਮੁਕਾਮ।